ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਹਾਂ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ Shree Chamkaur Sahib ਵਿਖੇ। ਡੈਡੀ ਅਤੇ ਗੁਰਕੀਰਤ ਅੰਦਰ ਚਲੇ ਗਏ, ਸਾਹਮਣੇ ਜਾਂਦੇ ਪਏ ਆ। ਜੋੜੇ ਜਮ੍ਹਾਂ ਕਰਨ ਵਾਸਤੇ ਆ ਗਏ। ਕਿਸੇ ਪ੍ਰੋਗਰਾਮ ਦੀ ਤਿਆਰੀ ਦੇ ਵਿੱਚ ਆ, ਟਰਸਟਾਂ ਵਗੈਰਾ ਲੱਗ ਰਹੀਆਂ ਇੱਥੇ, ਦੇਖ ਸਕਦੇ ਹੋ। ਆ ਸਾਹਮਣੇ ਕੜਾਹ ਪ੍ਰਸ਼ਾਦ ਦੇਗ ਘਰ ਆਈ ਸਾਹਮਣੇ, ਆਪਾਂ ਵੀ ਕਰਾਵਾਂਗੇ ਦੇਗ, ਜਾਂਦੇ ਆ ਦੇਗ ਕਰਾਉਣ ਲਈ। ਪਹਿਲਾਂ ਬੂਟ ਜੋੜੇ ਵਗੈਰਾ ਜਮ੍ਹਾਂ ਕਰ ਲਈਏ। ਗੁਰਕੀਰਤ ਨੇ ਪੈਸੇ ਲੈ ਲਏ, ਕੜਾਹ ਪ੍ਰਸ਼ਾਦ ਕਰਾਉਣ ਚੱਲੇ ਆਪਾਂ। ਵਾਸ਼ ਕਰ ਲਓ ਪਹਿਲਾਂ, ਲੈ ਪੈਸੇ ਮੇਰੇ ਕੋਲ ਪਕੜਾ ਦੇ। ਹੈਂਡ ਵਾਸ਼ ਕਰਨ ਚੱਲੇ ਜੀ, ਹੈਂਡ ਵਾਸ਼ ਕਰਕੇ ਦੇਗ ਕਰਾਉਂਦੇ ਆਪਾਂ। ਗਿੱਲੇ ਵਿੱਚ ਨਾ ਆਈ ਕੀਰਤ, ਗਿੱਲੇ ਵਿੱਚ ਨਾ ਆਈ ਪੁੱਤ। ਲੈ
ਮੈਂ ਸਾਰੀਆਂ ਜੁਰਾਬਾਂ ਗਿੱਲੀਆਂ।
ਨਹੀਂ, ਉਹ ਪੈਸੇ ਚੱਕ ਤੂੰ, ਉਹਦੇ ਵਿੱਚ ਜਾਣਾ ਹੀ ਨਹੀਂ ਸੀਗਾ ਤੂੰ। ਚੱਲ ਇੱਧਰ ਚੱਲ, ਉੱਧਰ ਦੇਗ ਹੋਣੀ ਆ ਪੁੱਤ। ਗੁਰਕੀਰਤ ਕਿੰਨੇ ਦੀ ਕਰਾਣੀ ਆਪਾਂ ਨੇ?
10 ਰੁਪੀਸ ਦੀ।
ਹਾਂ 11। ਹਾਂ ਚਲੋ ਫੜੋ ਉੱਧਰ, ਆਹ ਪ੍ਰਸ਼ਾਦ ਲੈ ਲਓ। ਚੱਲ ਚਲੋ ਜੀ, ਹੁਣ ਆਪਾਂ ਚੱਲੇ, ਕੜਾਹ ਪ੍ਰਸ਼ਾਦ ਲੈ ਲਿਆ, ਮੱਥਾ ਟੇਕਣ ਲਈ ਚੱਲੇ ਅੰਦਰ। ਗੁਰਕੀਰਤ ਹੱਥ ਜੋੜ। ਲਓ ਜੀ, ਰੁਮਾਲ ਬੰਨ ਲਿਆ, ਹੁਣ ਚੱਲੇ ਆਪਾਂ ਮੱਥਾ।
ਡੈਡੀ ਜੀ ਨੇ ਦੇਗ ਵਾਲੀ ਪਰਚੀ ਪਾਤੀ ਵਿੱਚ। ਅੱਜ ਸੰਡੇ ਆ, ਸੰਡੇ ਕਰਕੇ ਸੰਗਤ ਬਹੁਤ ਆਉਂਦੀ ਹੈ ਇੱਥੇ, ਪਰ ਹਜੇ ਅੱਜ ਥੋੜ੍ਹੀ ਘੱਟ ਹੀ ਲੱਗਦੀ ਹੈ ਮੈਨੂੰ ਸੰਗਤ।
ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ ਜੋ ਤੇਰਾ ਨਾਮ। ਹਉ ਕੁਰਬਾਨ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਤੇ ਨਾ ਕਹੋ ਸਦ ਕੁਰਬਾਨ ਜਾਉ ਜਾਉ। ਪਿਆਰੇ ਜਿਨ ਕੇ ਤੋੜੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਕੰਤ ਤਿਨਾ ਕੈ ਪਾਸ।
Gurdwara Chamkaur Sahib ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ। ਇੱਥੇ guru gobind singh ji ਨੇ 40 ਸਿੰਘਾਂ ਨਾਲ 1705 ਈਸਵੀ ਵਿੱਚ ਮੁਗਲ ਫੌਜ ਦਾ ਸਾਹਮਣਾ ਕੀਤਾ ਸੀ ਅਤੇ ਇੱਥੇ ਹੀ ਬਾਬਾ ਅਜੀਤ ਸਿੰਘ ਅਤੇ baba jujhar singh ji ਸ਼ਹੀਦੀ ਪ੍ਰਾਪਤ ਕੀਤੀ ਸੀ। ਸੋ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਹੈ ਚਮਕੌਰ ਸਾਹਿਬ ਦੀ ਧਰਤੀ ਦੀ। ਅੱਜ ਜਿੱਥੇ ਆਏ ਆਪਾਂ ਮੱਥਾ ਟੇਕਣ ਲਈ। ਆਪਾਂ ਆ ਗਏ ਜੀ ਬਾਹਰ ਨਿਸ਼ਾਨ ਸਾਹਿਬ ਦੇ ਉੱਤੇ ਮੱਥਾ ਟੇਕਣ ਲਈ। ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ।
ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਕਾਵਣ ਕੰਤ ਪਾਵੇ ਆਪੇ ਹੀ ਆਵੇ।
ਦੇਗ ਨੂੰ ਕਾਟ ਲਵਾਉਣ ਲੱਗੇ ਸੀਗੇ, ਉਹ ਕਹਿੰਦੇ ਕਾਟ ਦੂਸਰੀ ਸਾਈਡ ਲੱਗਦੀ ਹੈ, ਤੇ ਡੈਡੀ ਉੱਧਰ ਜਾ ਕੇ ਹੁਣ ਕਾਟ ਲਵਾਉਂਗੇ ਦੇਗ ਪ੍ਰਸ਼ਾਦ ਨੂੰ, ਕੜਾਹ ਪ੍ਰਸ਼ਾਦ ਨੂੰ। ਹਾਂਜੀ, ਇੱਧਰ ਬਾਬਾ ਜੀ ਨੇ ਕਾਟ ਲਗਾਤੀ ਦੇਗ ਦੀ, ਤੇ ਇੱਧਰ ਵਾਲੀ ਸਾਈਡ ਇਕੱਲਾ ਕੜਾਹ ਪ੍ਰਸ਼ਾਦ ਹੀ ਦਿੰਦੇ ਆ। ਹਾਂਜੀ, ਉਹ ਦੱਸਦੇ ਪਏ ਡੈਡੀ।
ਡੈਡੀ ਜੀ ਨੇ ਦੇਗ ਨੂੰ ਕਾਟ ਲਵਾਤੀ ਤੇ ਹੁਣ ਆਪਾਂ ਲੈਂਦੇ ਹਾਂ ਕੜਾਹ ਪ੍ਰਸ਼ਾਦ ਤੇ ਫਿਰ ਚੱਲਦੇ ਹਾਂ ਘਰ ਨੂੰ। ਇਹਦੇ ਵਿੱਚ ਪਾ ਦਿਓ ਬਾਬਾ ਜੀ। ਹਾਂਜੀ, ਕੜਾਹ ਪ੍ਰਸ਼ਾਦ ਲੈ ਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ। ਚਲੋ ਜੀ। ਆ ਗਏ ਜੀ ਆਪਾਂ ਬਾਹਰ ਮੱਥਾ ਟੇਕ ਕੇ। ਪ੍ਰੋਗਰਾਮ ਆ ਮੈਨੂੰ ਲੱਗਦੀ ਉਰੇ ਕੋਈ ਨਾ, ਤਾਂ ਹੀ ਬੰਦੇ ਟਰਸਟਾਂ ਲਾਉਣ ਲੱਗੇ ਪਏ ਆ। ਬੰਦਾ ਪਿਆ ਵਿਚਾਰਾ। ਸੋ ਜੀ ਮੱਥਾ ਟੇਕ ਲਿਆ, ਆਪਣੇ ਬੂਟ ਪਾਉਣ ਆ ਗਏ ਜੀ ਆਪਾਂ ਇੱਧਰ, ਹੁਣ ਚੱਲਦੇ ਹਾਂ ਘਰ ਨੂੰ।
ਨਿਕਟ ਖਲੋਇੜਾ ਮੇਰਾ ਸਾ।
ਹਾਂਜੀ, ਸਵੇਰੇ 6 ਵਜੇ ਗਏ ਸੀਗੇ ਅਸੀਂ ਆਪਣਾ ਭੈਣ ਦੇ ਸਹੁਰਿਆਂ ਚਮਕੌਰ। ਉਹਨਾਂ ਨੇ ਪਾਠ ਕਰਾਇਆ ਸੀਗਾ ਨਿਤਨੇਮ ਦਾ, ਤੇ ਪਾਠ ਦਾ ਉੱਧਰ ਹੋ ਗਿਆ ਸੀਗਾ। ਚਮਕੌਰ ਸਾਹਿਬ ਗਏ, ਮੱਥਾ ਟੇਕਿਆ ਉੱਥੇ, ਤੇ ਤਕਰੀਬਨ 4 4.5 ਘੰਟੇ ਬਾਅਦ ਅਸੀਂ ਆਪਣੇ ਘਰੇ ਆ ਗਏ। ਤੇ ਬਲੌਗ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।